ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਮੈਂ ਤੁਹਾਨੂੰ kurti Da naap ਲੈਣਾ ਸਿਖਾਉਂਗੀ ਵੀ ਕਿੱਦਾਂ ਲੈਂਦੇ ਹਾਂ ਆਪਾਂ kurti ਦਾ ਨਾਪ, ਫਿਰ ਇਹੀ ਨਾਪ ਦੀ kurti ਆਪਾਂ ਕਟਿੰਗ ਕਰਾਂਗੇ। ਠੀਕ ਹੈ ਜੀ। ਪਹਿਲਾਂ ਸਭ ਤੋਂ ਪਹਿਲਾਂ ਕਮੀਜ਼ ਲੈ ਲੈਣਾ, ਉਹਨੂੰ ਇੱਦਾਂ ਸਿੱਧਾ ਸਿੱਧਾ ਰੱਖ ਕੇ ਐਂਚੀ ਟੇਪ ਇੱਥੋਂ ਜਿੱਥੋਂ ਸਿਉਣ ਮਾਰੀ ਹੁੰਦੀ ਆ ਇੱਥੋਂ ਸਟਾਰਟ ਕਰ ਲੈਣਾ, ਥੱਲੇ ਤੱਕ ਲੈ ਜਾਣਾ। ਇੱਦਾਂ ਆਪਾਂ ਨੂੰ ਕਮੀਜ਼ ਦੀ ਲੰਬਾਈ ਪਤਾ ਲੱਗ ਜਾਂਦੀ ਆ, ਸਾਢੇ ਅਠੱਤੀ ਇੰਚ। ਕਾਪੀ ਪੈਨ ਲੈ ਕੇ ਉਹਦੇ 'ਤੇ ਨੋਟ ਕਰੀ ਜਾਇਓ। ਪਹਿਲਾਂ ਲੈਂਥ ਦੇਖੀ ਦੀ ਆ kurti ਦੀ, ਇਹ ਤੋਂ ਬਾਅਦ ਇੱਥੋਂ ਘੇਰਾ ਦੇਖਣਾ ਆਪਾਂ ਨੇ, ਜਿੰਨਾ ਆਪਾਂ ਨੂੰ ਘੇਰਾ ਚਾਹੀਦਾ, ਸਾਢੇ ਅਠਾਰਾਂ ਇੰਚ। ਠੀਕ ਹੈ ਜੀ, ਇਹ ਵੀ ਆਪਾਂ ਨੋਟ ਕਰ ਲੈਣਾ। ਇਹ ਤੋਂ ਬਾਅਦ ਆਪਾਂ ਚੈਸਟ ਦੇਖਣੀ ਹੁੰਦੀ ਆ ਵੀ ਆਪਣੀ ਚੈਸਟ ਕਿੰਨੀ ਰੱਖਣੀ ਆ। ਇੱਥੋਂ ਐਂਚੀ ਟੇਪ ਰੱਖ ਕੇ ਮੋਢੇ ਦੇ ਥੱਲਿਓਂ ਇੱਥੇ ਤੱਕ ਸਤਾਰਾਂ ਇੰਚ ਚੈਸਟ ਆ ਜੂਗੀ ਆਪਣੀ। ਇਹ ਤੋਂ ਬਾਅਦ ਕਮਰ ਨਾਪੀ ਦੀ ਹੁੰਦੀ ਆ, ਇੱਦਾਂ ਜਿਹੜੀਆਂ ਪਲੇਟਾਂ ਹੁੰਦੀਆਂ ਨੇ ਇਹਨਾਂ ਦੇ ਸੈਂਟਰ 'ਚ ਆਪਣੀ ਕਮਰ ਹੁੰਦੀ ਆ, ਸਾਢੇ ਪੰਦਰਾਂ ਇੰਚ ਕਮਰ ਆ ਜੂਗੀ। ਹੁਣ ਆਪਾਂ ਹਿੱਪ ਦੇਖਾਂਗੇ ਕਿੰਨੀ ਆ। ਇੱਥੋਂ ਐਂਚੀ ਟੇਪ ਰੱਖ ਕੇ ਇੱਥੇ ਤੱਕ ਆਪਾਂ ਹਿੱਪ ਦੇਖਾਂਗੇ, ਉੱਨੀ ਇੰਚ ਹਿੱਪ ਆ ਜਾਂਦੀ ਹੈ। ਇਹ ਤੋਂ ਬਾਅਦ ਤੀਰਾ ਦੇਖੋ ਕਿਵੇਂ ਲੈਣਾ ਹੁੰਦਾ ਆਪਾਂ ਨੇ। ਸਿੱਧਾ ਜਿਹਾ ਐਂ ਬਿਲਕੁਲ ਠੀਕ ਕਰਕੇ ਰੱਖ ਕੇ ਇੱਧਰੋਂ ਲੈ ਕੇ ਐਂਚੀ ਟੇਪ ਇੱਥੇ ਤੱਕ ਲੈ ਕੇ ਜਾਣਾ, ਗਿਆਰਾਂ ਇੰਚ ਆਪਣਾ ਤੀਰਾ ਆ ਜਾਊਗਾ ਇਹਦਾ। ਠੀਕ ਆ ਜੀ। ਇਹ ਤੋਂ ਬਾਅਦ ਮੋਢਾ ਦੇਖੀਦਾ ਹੁੰਦਾ, ਮੋਢਾ ਐਂ ਨਾਲ ਨਾਲ ਐਂਚੀ ਟੇਪ ਗੋਲ ਗੋਲ ਘੁਮਾ ਕੇ ਅੱਠ ਸਾਢੇ ਅੱਠ ਇੰਚ ਮੋਢਾ ਤਿਆਰ ਹੋਊਗਾ ਆਪਣਾ। ਇੱਦਾਂ ਗਲੇ ਦੇਖ ਸਕਦੇ ਹਾਂ ਆਪਾਂ, ਮੂਹਰਲਾ ਸਾਢੇ ਪੰਜ, ਪਿਛਲਾ ਪੰਜ ਇੰਚ ਗਲਾ। ਇਹ ਤੋਂ ਬਾਅਦ ਆਪਾਂ ਬਾਹਾਂ ਦੇਖਾਂਗੇ, ਬਾਹਾਂ ਕਿੰਨੀਆਂ ਰੱਖਣੀਆਂ ਨੇ, ਨੌ ਇੰਚ ਬਾਂਹ ਲੰਬਾਈ, ਇੱਧਰ ਨੂੰ ਹੈਗੀ ਹੈ ਜੀ ਪੰਜ ਇੰਚ ਚੌੜਾਈ। ਠੀਕ ਹੈ ਜੀ, ਇਹ ਹੋ ਗਿਆ ਨਾਪ। ਇਹ ਤੋਂ ਬਾਅਦ ਆਪਾਂ ਪਲੇਟਾਂ ਦਾ ਨਾਪ ਦੇਖਣਾ ਹੁੰਦਾ। ਜਿਵੇਂ ਜਿਵੇਂ ਪਲੇਟਾਂ ਪਈਆਂ ਹੁੰਦੀਆਂ ਨੇ ਉਵੇਂ ਉਵੇਂ ਉਹਦਾ ਨਾਪ ਆਪਾਂ ਕਾਪੀ 'ਤੇ ਨੋਟ ਕਰ ਲੈਣਾ ਹੁੰਦਾ। ਇੱਥੋਂ ਸ਼ੁਰੂ ਕਰਕੇ ਇੱਥੇ ਤੱਕ ਜਿੱਥੋਂ ਪਲੇਟ ਸ਼ੁਰੂ ਹੁੰਦੀ ਆ, ਸਾਢੇ ਦਸ ਤੋਂ ਸ਼ੁਰੂ ਹੋਈ ਹੋਈ ਆ ਪਲੇਟ, ਸਾਢੇ ਦਸ ਲਿਖ ਲਾਂਗੇ। ਠੀਕ ਆ ਜੀ। ਇਹ ਤੋਂ ਉੱਪਰਲੀ ਪਲੇਟ ਕਿੰਨੇ 'ਤੇ ਆ, ਇੱਦਾਂ ਆਪਾਂ ਪੂਰਾ ਨਾਪ ਦੇਖਾਂਗੇ। ਦੋ ਇੰਚ 'ਤੇ ਉੱਪਰਲੀ ਪਲੇਟ ਆ। ਇੱਧਰੋਂ ਵੀ ਦੇਖ ਲਿਆ ਕਰੋ ਵੀ ਆਹ ਤਾਂ ਊਂ ਤਾਂ ਆਪਾਂ ਜਦੋਂ ਆਪਾਂ ਮੋਢੇ ਵਾਲੀ ਕਾਟ ਪਾਉਂਦੇ ਹੁੰਦੇ ਹਾਂ ਉਹਦੇ ਵਿੱਚ ਜੀ ਹੋਈ ਆਹ ਪਾਈ ਦੀ ਹੁੰਦੀ ਆ ਪਲੇਟ, ਉਹ ਸਾਢੇ ਪੰਜ ਇੰਚ ਉੱਪਰ ਨੂੰ ਕਾਟ ਪਾਉਣੀ ਆ।
ਆਹ ਇੱਦਾਂ ਥੱਲੇ ਨੂੰ ਦੇਖ ਲਿਆ ਕਰੋ ਵੀ ਥੱਲੇਲੀ ਪਲੇਟ ਸਾਢੇ ਚਾਰ ਇੰਚ ਤੇ, ਇਹਨੂੰ ਵੀ ਇੱਦਾਂ ਨਾਪ ਲਿਆ ਕਰੋ ਇੱਥੋਂ ਇੱਥੇ ਤੱਕ ਡੇਢ ਇੰਚ ਦੀ ਇਹ ਪਲੇਟ ਪਾਈ ਹੋਈ ਆ। ਆਹ ਆਪਾਂ ਰੱਖਣੀ ਹੁੰਦੀ ਆ ਸਾਢੇ ਛੇ ਜਾਂ ਸੱਤ ਇੰਚ ਦੀ ਪਲੇਟ, ਅਤੇ ਆਹ ਹਾਫ ਵਿਚਾਲੜੇ ਵਾਲਾ ਨਾਪ ਦੇਖ ਲਿਆ ਕਰੋ, ਸਾਢੇ ਛੇ ਇੰਚ ਇਹ ਨਾਪ ਲੈਣਾ ਹੁੰਦਾ। ਅੱਜ ਅਸੀਂ Kurti Da naap ਲੈਣਾ ਸਿੱਖਣਾ। ਜੇ video ਵਧੀਆ ਲੱਗੀ ਹੋਈ ਤਾਂ ਸਬਸਕ੍ਰਾਈਬ ਕਰ ਦਿਓ। Thank you.